ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਸਭ ਨੂੰ ਪਤਾ ਹੈ ਕਿ ਪ੍ਰਯਾਗਰਾਜ ਬਹੁਤ ਵੱਡਾ ਮੇਲਾ ਚੱਲ ਰਿਹਾ ਹੈ, ਜਿੱਥੇ ਹਰ ਕੋਈ ਪਹੁੰਚ ਕੇ ਦਰਸ਼ਨ ਦਿਦਾਰੇ ਕਰ ਰਿਹਾ ਹੈ। ਕਈ ਕਲਾਕਾਰਾਂ ਦੀਆਂ ਉੱਥੋਂ ਵੀਡੀਓਜ਼ ਵੀ ਸਾਹਮਣੇ ਆਈਆਂ ਨੇ, ਪਰ ਅੱਜ ਅਸੀਂ ਗੱਲ ਕਰਾਂਗੇ The Great Khali ਦੀ, ਉਸ wrestler ਦੀ ਜੋ ਹਮੇਸ਼ਾ ਚਰਚਾਵਾਂ ਦਾ ਵਿਸ਼ਾ ਬਣੇ ਰਹਿੰਦੇ ਨੇ, ਕਿਉਂਕਿ ਉਹਨਾਂ ਦੇ Social Media ਤੇ ਅਗਰ ਅਸੀਂ ਅਕਾਊਂਟ ਨੂੰ ਜਾ ਕੇ ਚੈੱਕ ਕਰੀਏ ਤਾਂ ਬਹੁਤ ਸਾਰਾ ਕੰਟੈਂਟ ਯੂਨੀਕ ਅਸੀਂ ਦੇਖਦੇ ਹਾਂ ਉਹਨਾਂ ਦੇ। ਪਹਿਲਾਂ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਵਾਇਰਲ ਹੋਈਆਂ ਸੀ, ਲੇਕਿਨ ਹੁਣ ਜਿਹੜੀ ਰੀਸੈਂਟ ਉਹਨਾਂ ਨੇ ਵੀਡੀਓ ਪੋਸਟ ਕੀਤੀ, ਉਹਦੇ ਬਾਰੇ ਜ਼ਰੂਰ ਅਸੀਂ ਗੱਲ ਕਰਾਂਗੇ। ਪਰ ਪ੍ਰਯਾਗਰਾਜ ਵੀ ਪਹੁੰਚੇ ਹੋਏ ਨੇ The Great Khali, ਉੱਥੇ ਪਹੁੰਚ ਕੇ ਆਸ਼ੀਰਵਾਦ ਲੈ ਰਹੇ ਨੇ ਔਰ ਜਿਹੜੀ ਭੀੜ ਉੱਥੇ ਉਮੜੀ ਹੋਈ ਹੈ, ਉਹ ਵੀਡੀਓਜ਼ ਵੀ ਅਸੀਂ ਲਗਾਤਾਰ ਦੇਖ ਪਾ ਰਹੇ ਹਾਂ ਕਿ ਕਿਸ ਤਰ੍ਹਾਂ ਗ੍ਰੇਟ ਖਲੀ ਉੱਥੇ ਪਹੁੰਚੇ ਨੇ ਔਰ ਸਾਰੇ ਉਹਨਾਂ ਦੇ welcome ਦੇ ਲਈ ਕਿਸ ਤਰ੍ਹਾਂ ਉਹਨਾਂ ਨੂੰ ਸਨਮਾਨ ਦੇ ਰਹੇ ਨੇ। ਔਰ ਰੀਸੈਂਟ ਜੋ ਉਹਨਾਂ ਦੀ ਵੀਡੀਓ ਅਸੀਂ Social Media ਤੇ ਹੁਣ ਦੇਖ ਪਾ ਰਹੇ ਹਾਂ ਕਿ ਉਹ ਵੀਡੀਓ ਜੋ ਬਹੁਤ ਜ਼ਿਆਦਾ ਚਰਚਾਵਾਂ ਬਟੋਰੀ ਹੈ, ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਕਿ ਉਹ ਸੜਕ ਤੇ Push ups ਲਾਉਂਦੇ ਹੋਏ ਨਜ਼ਰ ਆ ਰਹੇ ਨੇ, ਯਾਨੀ ਕਿ ਰੈਸਲਿੰਗ ਰਿੰਗ ਦੇ ਵਿੱਚ ਉਹਨਾਂ ਨੂੰ ਰੈਸਲਿੰਗ ਕਰਦੇ ਤਾਂ ਅਸੀਂ ਬਹੁਤ ਵਾਰ ਦੇਖਿਆ, ਵਰਕਆਊਟ ਕਰਦੇ ਤਾਂ ਬਹੁਤ ਵਾਰ ਦੇਖਿਆ, ਲੇਕਿਨ Highway ਤੇ ਉਹ ਜੋ ਨੇ Push ups ਲਾਉਂਦੇ ਹੋਏ ਨਜ਼ਰ ਆ ਰਹੇ ਨੇ। ਔਰ ਕਾਫੀ ਆਕਰਸ਼ਿਤ ਕਰਨ ਵਾਲੀ ਇਹ ਚੀਜ਼ ਹੈ ਕਿ ਰਸ਼ ਨਹੀਂ ਹੈਗਾ ਸੜਕ ਤੇ, ਪਰ ਗ੍ਰੇਟ ਖਲੀ ਲੱਗੇ ਹੋਏ ਨੇ ਆਪਣੇ ਜੋਸ਼ ਤੇ ਜ਼ੋਰ ਨੂੰ ਆਪਣੇ ਫੈਨਸ ਦੇ ਨਾਲ ਸ਼ੇਅਰ ਕਰਨ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਗ੍ਰੇਟ ਖਲੀ ਦੀ ਤਾਂ ਬਹੁਤ ਦਮਦਾਰ ਵੀਡੀਓਜ਼ ਪਾਉਂਦੇ ਨੇ, ਜਿਨ੍ਹਾਂ ਦੇ ਵਿੱਚ ਮੁੱਕਾ ਮਾਰ ਕੇ ਕਦੇ ਕੰਧ ਤੋੜਦੇ ਨੇ, ਕਦੇ ਮੁੱਕਾ ਮਾਰ ਕੇ ਖੰਭੇ ਤੋੜਦੇ ਨੇ। ਸੋ ਇਹ ਜਿਹੜੀਆਂ ਦਮਦਾਰ ਵੀਡੀਓਜ਼ ਨੇ ਗ੍ਰੇਟ ਖਲੀ ਦੇ ਵੱਲੋਂ Social Media ਤੇ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਇਸ ਤੋਂ ਪਹਿਲਾਂ ਦੀ ਅਗਰ ਗੱਲ ਕਰੀਏ ਤਾਂ ਗ੍ਰੇਟ ਖਲੀ ਨੇ ਇੱਕ ਵੀਡੀਓ ਸ਼ੇਅਰ ਕੀਤੀ ਸੀਗੀ ਕਿ ਭਾਰਤ ਦੀ ਸਭ ਤੋਂ ਛੋਟੀ ਲੜਕੀ ਜੋਤੀ, ਜਿਹਦੇ ਨਾਲ ਇਹਨਾਂ ਨੇ ਵੀਡੀਓ ਪੋਸਟ ਕੀਤੀ ਔਰ ਆਪਣੇ ਹੱਥ ਤੇ ਉਹਨੂੰ ਬਿਠਾਇਆ ਹੋਇਆ ਸੀ ਔਰ ਸ਼ੀ ਵਾਜ਼ ਲਾਈਕ ਬਹੁਤ ਖੁਸ਼। ਤੇ ਗ੍ਰੇਟ ਖਲੀ ਆਪਣੀ ਬਹੁਤ ਲੰਬੀ ਹਾਈਟ ਹੈ ਉਹਨਾਂ ਦੀ ਔਰ ਸਭ ਤੋਂ ਵੱਡੇ ਕਹਿ ਸਕਦੇ ਹਾਂ ਅਸੀਂ ਹਾਈਟ ਵਾਈਜ਼, ਤੇ ਸਭ ਤੋਂ ਛੋਟੀ ਲੜਕੀ ਜਿਹੜੀ ਜੋਤੀ, ਉਹਨਾਂ ਦੇ ਨਾਲ ਵੀ ਉਹਨਾਂ ਨੇ ਵੀਡੀਓ ਸ਼ੇਅਰ ਕੀਤੀ ਸੀ। ਇਸ ਤੋਂ ਇਲਾਵਾ ਗ੍ਰੇਟ ਖਲੀ ਜੋ ਨੇ ਅਕੈਡਮੀ ਵੀ ਰਨ ਕਰਦੇ ਨੇ ਰੈਸਲਿੰਗ ਵਾਲੀ, ਕਿ ਜੋ ਵੀ ਉਹਨਾਂ ਦੇ ਰੈਸਲਿੰਗ ਸਿੱਖਣਾ ਚਾਹੁੰਦੇ ਨੇ, ਉਹਨਾਂ ਦੇ ਚਹੀਤੇ ਹੋਣ ਜਾਂ ਕੋਈ ਇੰਟਰਸਟਿਡ ਹੈ, ਉਹ ਉਹਨਾਂ ਨੂੰ ਆਪਣੀ ਅਕੈਡਮੀ ਦੇ ਵਿੱਚ ਐਡਮਿਸ਼ਨ ਦਿੰਦੇ ਨੇ ਤੇ ਰੈਸਲਿੰਗ ਦੀ ਵੀ ਸਿੱਖਿਆ ਦਿੰਦੇ ਨੇ। ਨਾਲ ਦੀ ਨਾਲ ਆਪਣਾ ਢਾਬਾ ਵੀ ਰਨ ਕਰਦੇ ਨੇ। ਕਰਨਾਲ ਦੇ ਵਿੱਚ ਇਹਨਾਂ ਦਾ ਢਾਬਾ ਹੈ, ਜਿੱਥੇ ਬਹੁਤ ਸਾਰੇ ਲੋਕ ਪਹੁੰਚਦੇ ਨੇ ਔਰ ਇਹਨਾਂ ਦੇ ਢਾਬੇ ਤੇ ਖਾਣਾ ਜ਼ਰੂਰ ਖਾ ਕੇ ਆਉਂਦੇ ਨੇ। ਤੇ ਗ੍ਰੇਟ ਖਲੀ ਇੰਨੀ ਦਿਨੀ ਪ੍ਰਯਾਗਰਾਜ ਨੇ ਔਰ ਲਗਾਤਾਰ ਉੱਥੋਂ ਕਰਾਊਡਡ ਵੀਡੀਓਜ਼ ਜੋ ਨੇ ਸ਼ੇਅਰ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਤੁਸੀਂ ਪ੍ਰਯਾਗਰਾਜ ਗਏ ਹੋ ਕਿ ਨਹੀਂ, ਸਾਨੂੰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਣਾ। ਔਰ ਫਿਲਹਾਲ ਲਈ ਤੁਸੀਂ ਦੇਖੋ ਗ੍ਰੇਟ ਖਲੀ ਦੀਆਂ ਇਹਨਾਂ ਵੀਡੀਓਜ਼ ਦੇ ਬਾਰੇ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਸਭ ਨੂੰ ਪਤਾ ਹੈ ਕਿ ਪ੍ਰਯਾਗਰਾਜ ਬਹੁਤ ਵੱਡਾ ਮੇਲਾ ਚੱਲ ਰਿਹਾ ਹੈ, ਜਿੱਥੇ ਹਰ ਕੋਈ ਪਹੁੰਚ ਕੇ ਦਰਸ਼ਨ ਦਿਦਾਰੇ ਕਰ ਰਿਹਾ ਹੈ। ਕਈ ਕਲਾਕਾਰਾਂ ਦੀਆਂ ਉੱਥੋਂ ਵੀਡੀਓਜ਼ ਵੀ ਸਾਹਮਣੇ ਆਈਆਂ ਨੇ, ਪਰ ਅੱਜ ਅਸੀਂ ਗੱਲ ਕਰਾਂਗੇ The Great Khali ਦੀ, ਉਸ wrestler ਦੀ ਜੋ ਹਮੇਸ਼ਾ ਚਰਚਾਵਾਂ ਦਾ ਵਿਸ਼ਾ ਬਣੇ ਰਹਿੰਦੇ ਨੇ, ਕਿਉਂਕਿ ਉਹਨਾਂ ਦੇ Social Media ਤੇ ਅਗਰ ਅਸੀਂ ਅਕਾਊਂਟ ਨੂੰ ਜਾ ਕੇ ਚੈੱਕ ਕਰੀਏ ਤਾਂ ਬਹੁਤ ਸਾਰਾ ਕੰਟੈਂਟ ਯੂਨੀਕ ਅਸੀਂ ਦੇਖਦੇ ਹਾਂ ਉਹਨਾਂ ਦੇ। ਪਹਿਲਾਂ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਵਾਇਰਲ ਹੋਈਆਂ ਸੀ, ਲੇਕਿਨ ਹੁਣ ਜਿਹੜੀ ਰੀਸੈਂਟ ਉਹਨਾਂ ਨੇ ਵੀਡੀਓ ਪੋਸਟ ਕੀਤੀ, ਉਹਦੇ ਬਾਰੇ ਜ਼ਰੂਰ ਅਸੀਂ ਗੱਲ ਕਰਾਂਗੇ। ਪਰ ਪ੍ਰਯਾਗਰਾਜ ਵੀ ਪਹੁੰਚੇ ਹੋਏ ਨੇ The Great Khali, ਉੱਥੇ ਪਹੁੰਚ ਕੇ ਆਸ਼ੀਰਵਾਦ ਲੈ ਰਹੇ ਨੇ ਔਰ ਜਿਹੜੀ ਭੀੜ ਉੱਥੇ ਉਮੜੀ ਹੋਈ ਹੈ, ਉਹ ਵੀਡੀਓਜ਼ ਵੀ ਅਸੀਂ ਲਗਾਤਾਰ ਦੇਖ ਪਾ ਰਹੇ ਹਾਂ ਕਿ ਕਿਸ ਤਰ੍ਹਾਂ ਗ੍ਰੇਟ ਖਲੀ ਉੱਥੇ ਪਹੁੰਚੇ ਨੇ ਔਰ ਸਾਰੇ ਉਹਨਾਂ ਦੇ welcome ਦੇ ਲਈ ਕਿਸ ਤਰ੍ਹਾਂ ਉਹਨਾਂ ਨੂੰ ਸਨਮਾਨ ਦੇ ਰਹੇ ਨੇ। ਔਰ ਰੀਸੈਂਟ ਜੋ ਉਹਨਾਂ ਦੀ ਵੀਡੀਓ ਅਸੀਂ Social Media ਤੇ ਹੁਣ ਦੇਖ ਪਾ ਰਹੇ ਹਾਂ ਕਿ ਉਹ ਵੀਡੀਓ ਜੋ ਬਹੁਤ ਜ਼ਿਆਦਾ ਚਰਚਾਵਾਂ ਬਟੋਰ ਰਹੀ ਹੈ, ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਕਿ ਉਹ ਸੜਕ ਤੇ ਪੁਸ਼ਅਪਸ ਲਾਉਂਦੇ ਹੋਏ ਨਜ਼ਰ ਆ ਰਹੇ ਨੇ, ਯਾਨੀ ਕਿ ਰੈਸਲਿੰਗ ਰਿੰਗ ਦੇ ਵਿੱਚ ਉਹਨਾਂ ਨੂੰ ਰੈਸਲਿੰਗ ਕਰਦੇ ਤਾਂ ਅਸੀਂ ਬਹੁਤ ਵਾਰ ਦੇਖਿਆ, ਵਰਕਆਊਟ ਕਰਦੇ ਤਾਂ ਬਹੁਤ ਵਾਰ ਦੇਖਿਆ, ਲੇਕਿਨ Highway ਤੇ ਉਹ ਜੋ ਨੇ ਪੁਸ਼ਅਪਸ ਲਾਉਂਦੇ ਹੋਏ ਨਜ਼ਰ ਆ ਰਹੇ ਨੇ। ਔਰ ਕਾਫੀ ਆਕਰਸ਼ਿਤ ਕਰਨ ਵਾਲੀ ਇਹ ਚੀਜ਼ ਹੈ ਕਿ ਰਸ਼ ਨਹੀਂ ਹੈਗਾ ਸੜਕ ਤੇ, ਪਰ ਗ੍ਰੇਟ Khali ਲੱਗੇ ਹੋਏ ਨੇ ਆਪਣੇ ਜੋਸ਼ ਤੇ ਜ਼ੋਰ ਨੂੰ ਆਪਣੇ ਫੈਨਸ ਦੇ ਨਾਲ ਸ਼ੇਅਰ ਕਰਨ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਗ੍ਰੇਟ Khali ਦੀ ਤਾਂ ਬਹੁਤ ਦਮਦਾਰ ਵੀਡੀਓਜ਼ ਪਾਉਂਦੇ ਨੇ, ਜਿਨ੍ਹਾਂ ਦੇ ਵਿੱਚ ਮੁੱਕਾ ਮਾਰ ਕੇ ਕਦੇ ਕੰਧ ਤੋੜਦੇ ਨੇ, ਕਦੇ ਮੁੱਕਾ ਮਾਰ ਕੇ ਖੰਭੇ ਤੋੜਦੇ ਨੇ। ਸੋ ਇਹ ਜਿਹੜੀਆਂ ਦਮਦਾਰ ਵੀਡੀਓਜ਼ ਨੇ ਗ੍ਰੇਟ Khali ਦੇ ਵੱਲੋਂ Social Media ਤੇ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਇਸ ਤੋਂ ਪਹਿਲਾਂ ਦੀ ਅਗਰ ਗੱਲ ਕਰੀਏ ਤਾਂ ਗ੍ਰੇਟ Khali ਨੇ ਇੱਕ ਵੀਡੀਓ ਸ਼ੇਅਰ ਕੀਤੀ ਸੀਗੀ ਕਿ ਭਾਰਤ ਦੀ ਸਭ ਤੋਂ ਛੋਟੀ ਲੜਕੀ ਜੋਤੀ, ਜਿਹਦੇ ਨਾਲ ਇਹਨਾਂ ਨੇ ਵੀਡੀਓ ਪੋਸਟ ਕੀਤੀ ਔਰ ਆਪਣੇ ਹੱਥ ਤੇ ਉਹਨੂੰ ਬਿਠਾਇਆ ਹੋਇਆ ਸੀ ਔਰ ਸ਼ੀ ਵਾਜ਼ ਲਾਈਕ ਬਹੁਤ ਖੁਸ਼। ਤੇ ਗ੍ਰੇਟ Khali ਆਪਣੀ ਬਹੁਤ ਲੰਬੀ ਹਾਈਟ ਹੈ ਉਹਨਾਂ ਦੀ ਔਰ ਸਭ ਤੋਂ ਵੱਡੇ ਕਹਿ ਸਕਦੇ ਹਾਂ ਅਸੀਂ ਹਾਈਟ ਵਾਈਜ਼, ਤੇ ਸਭ ਤੋਂ ਛੋਟੀ ਲੜਕੀ ਜਿਹੜੀ ਜੋਤੀ, ਉਹਨਾਂ ਦੇ ਨਾਲ ਵੀ ਉਹਨਾਂ ਨੇ ਵੀਡੀਓ ਸ਼ੇਅਰ ਕੀਤੀ ਸੀ। ਇਸ ਤੋਂ ਇਲਾਵਾ ਗ੍ਰੇਟ Khali ਜੋ ਨੇ ਅਕੈਡਮੀ ਵੀ ਰਨ ਕਰਦੇ ਨੇ ਰੈਸਲਿੰਗ ਵਾਲੀ, ਕਿ ਜੋ ਵੀ ਉਹਨਾਂ ਦੇ ਰੈਸਲਿੰਗ ਸਿੱਖਣਾ ਚਾਹੁੰਦੇ ਨੇ, ਉਹਨਾਂ ਦੇ ਚਹੀਤੇ ਹੋਣ ਜਾਂ ਕੋਈ ਇੰਟਰਸਟਿਡ ਹੈ, ਉਹ ਉਹਨਾਂ ਨੂੰ ਆਪਣੀ ਅਕੈਡਮੀ ਦੇ ਵਿੱਚ ਐਡਮਿਸ਼ਨ ਦਿੰਦੇ ਨੇ ਤੇ ਰੈਸਲਿੰਗ ਦੀ ਵੀ ਸਿੱਖਿਆ ਦਿੰਦੇ ਨੇ। ਨਾਲ ਦੀ ਨਾਲ ਆਪਣਾ ਢਾਬਾ ਵੀ ਰਨ ਕਰਦੇ ਨੇ। ਕਰਨਾਲ ਦੇ ਵਿੱਚ ਇਹਨਾਂ ਦਾ ਢਾਬਾ ਹੈ ਜਿੱਥੇ ਬਹੁਤ ਸਾਰੇ ਲੋਕ ਪਹੁੰਚਦੇ ਨੇ ਔਰ ਇਹਨਾਂ ਦੇ ਢਾਬੇ ਤੇ ਖਾਣਾ ਜ਼ਰੂਰ ਖਾ ਕੇ ਆਉਂਦੇ ਨੇ। ਤੇ ਗ੍ਰੇਟ Khali ਇੰਨੀ ਦਿਨੀ ਪ੍ਰਯਾਗਰਾਜ ਨੇ ਔਰ ਲਗਾਤਾਰ ਉੱਥੋਂ ਕਰਾਊਡਡ ਵੀਡੀਓਜ਼ ਜੋ ਨੇ ਸ਼ੇਅਰ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਤੁਸੀਂ ਪ੍ਰਯਾਗਰਾਜ ਗਏ ਹੋ ਕਿ ਨਹੀਂ, ਸਾਨੂੰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਣਾ। ਔਰ ਫਿਲਹਾਲ ਲਈ ਤੁਸੀਂ ਦੇਖੋ ਗ੍ਰੇਟ Khali ਦੀਆਂ ਇਹਨਾਂ ਵੀਡੀਓਜ਼ ਦੇ ਬਾਰੇ।